ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਿਖਾਉਣਾ ਤੁਹਾਨੂੰ ਆਪਣੀ ਮੱਝ ਸੂ ਪਈ ਤੇ ਉਹਨੇ ਦਿੱਤਾ ਇੱਕ ਕੱਟਾ, ਤੇ ਦਿਖਾਉਣਾ ਤੁਹਾਨੂੰ ਆਪਣਾ ਨਵਾਂ ਕੱਟਾ ਜੀ, ਆਜੋ। ਲਓ ਜੀ, ਇਹ ਕੱਟਾ ਤੇ ਇਹਦੀ ਮੰਮੀ। ਓਏ। ਦੱਸੋ ਜੀ ਕਮੈਂਟ ਕਰਕੇ ਇਹਦਾ ਕੀ ਨਾਮ ਰੱਖਿਆ ਜਾਵੇ। ਤੇ ਆਪਣੀ ਪਹਿਲੀ ਮੱਝ ਸੂ ਪਈ ਤੇ ਆਪਣੀਆਂ ਹੁਣ ਸਾਰੀਆਂ ਮੱਝਾਂ ਜਿਹੜੀਆਂ ਦੋ ਰਹਿ ਗਈਆਂ ਹੋਰ, ਉਹ ਵੀ ਅਕਤੂਬਰ ਦੇ ਵਿੱਚ ਹੀ ਸੂ ਪੈਣਗੀਆਂ। ਬਸ ਆਹ ਮੱਝ ਹਫ਼ਤਾ ਹੋਰ ਲਊਗੀ ਤੇ ਉਹ 15 ਦਿਨ ਬਸ। ਤੇ ਇਹ ਵਾਲੀ ਸੂਈ ਹੋਈ ਆ, ਇਹਦਾ ਕੱਟਾ ਆ ਰਿਹਾ। ਤੇ ਇਹ ਦੇਖਾਂਗੇ ਹੁਣ ਕੱਟਾ ਦੇਣਗੇ ਕੱਟੀਆਂ, ਦੇਖੋ ਕੀ ਬਣਦਾ। ਤੇ ਇਹਨਾਂ ਦੇ ਤਾਂ ਕੱਟਾ, ਚਲੋ ਕੋਈ ਗੱਲ ਨਹੀਂ। ਤੇ ਲਓ ਜੀ, ਆਪਾਂ ਧਾਰਾਂ ਚੋ ਲੀਆਂ ਤੇ ਹੁਣ ਚੱਲਦੇ ਆਂ ਡੈਰੀ ਵੱਲ ਨੂੰ। ਤੇ ਇਹ ਆਪਣੇ ਪਿੰਡ ਦੇ ਆ ਗਏ ਮੁੰਡੇ। ਕਿਉਂ? ਤੇ ਅੱਜ ਇਹਦਾ ਹੈਗਾ ਜੀ ਜਨਮ ਦਿਨ ਸਾਹਿਬਜੋਤ ਸਿੰਘ ਦਾ। ਪਾਰਟੀ ਬਾਈ।
ਆ ਜੀ ਆਥਣੇ।
ਹੈਂ?
ਆਥਣੇ ਆ ਜੀ।
ਆਥਣੇ ਆ, ਹੁਣ ਆਥਣ ਤਾਂ ਹੋਇਆ ਪਿਆ ਗਾ।
9 ਵਜੇ।
9 ਵਜੇ ਰਾਤ ਨੂੰ ਕਹਿ ਫਿਰ ਤੂੰ।
ਆਥਣ ਤਾਂ ਰਾਤ ਹੀ ਹੁੰਦੀ ਆ।
ਠੀਕ ਹੈ, happy birthday.
Thank you.
ਚਲੋ ਜੀ, ਆਪਾਂ ਚੱਲਦੇ ਹਾਂ ਡੈਰੀ 'ਚ। ਕੇਨੀ ਟੰਗ ਲਈ।
ਸਲਿੱਪ ਤੁਸੀਂ ਨੇ ਮਾਰੇ ਸੀ?
ਹੂੰ?
ਸਲਿੱਪ ਤੁਸੀਂ ਨੇ ਮਾਰੇ ਸੀ?
ਕਿੱਥੇ?
ਉੱਥੇ।
ਨਾ।
ਹਾਂ।
ਮੈਂ ਨਹੀਂ ਮਾਰੇ। ਲਓ ਜੀ, ਆਪਾਂ ਚੱਲੇ ਡੈਰੀ ਵੱਲ ਨੂੰ ਤੇ ਟਾਈਮ ਹੋਇਆ ਹਲੇ 5:30, 5:30 ਵਜੇ ਨੂੰ ਆਪਾਂ ਧਾਰਾਂ ਚੋ ਕੇ ਵਿਹਲੇ ਹੋ ਜਾਣੇ ਗੇ। ਤੇ ਹੁਣ ਜਾ ਰਹੇ ਆਪਾਂ ਡੈਰੀ ਵੱਲ ਨੂੰ ਤੇ ਉੱਥੇ 10-15 ਮਿੰਟ ਮਾਰਾਂਗੇ ਗੱਲਾਂ ਤੇ ਕੇਰਾਂ ਮੈਂ ਘਰੇ। ਇਹ ਆ ਗਈ ਸਾਡੇ ਪਿੰਡ ਦੀ ਸੱਥ ਤੇ ਬਹੁਤ ਸੋਹਣੀ ਸੱਥ ਬਣੀ ਹੋਈ ਹੈਗੀ, ਬੈਠਣ ਨੂੰ ਬਾਬਿਆਂ ਦੇ ਪੱਖੇ ਵਗੈਰਾ ਲੱਗੇ ਹੋਏ ਨੇਗੇ। ਇਹ ਆ ਗਈ ਜੀ ਬਾਣੀ ਡੈਰੀ ਸਾਡੇ ਪਿੰਡ ਦੀ ਤੇ ਕਰਾਉਣੇ ਆ ਤੁਹਾਨੂੰ ਆਪਣੇ ਡੈਰੀ ਵਾਲੇ ਨਾਲ ਗੱਲਬਾਤ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਡੈਅਰੀ 'ਚ ਤੇ ਇਹ ਆਪਣੇ ਪਿੰਡ ਦੀ ਹੈਗੀ ਆ ਬਾਣੀ ਡੈਅਰੀ। ਤੇ ਇਹ ਡੈਅਰੀ ਦੀ ਇੱਕ ਖਾਸੀਅਤ ਆ ਵੀ ਇਹਦੇ 'ਚ ਜਿਹੜਾ ਡੈਅਰੀ ਵਾਲਾ ਬੰਦਾ ਕਿਸੇ ਦੀ ਪੇਮੈਂਟ ਨਹੀਂ ਮਾਰ ਸਕਦਾ। ਇਹ ਆ ਗਈ ਸਰਕਾਰੀ ਡੈਅਰੀ, ਹਨਾ ਮਨਜੀਤ ਜੀ?
ਹਾਂਜੀ।
ਕੋਈ ਦੱਸੋ ਬਾਣੀ ਬਾਰੇ ਥੋੜਾ ਮੋਟਾ ਆਪਣੇ ਵਿਊਅਰਾਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਤਾਂ ਸਾਰਿਆਂ ਨੂੰ। ਤੇ ਵਧੀਆ ਸਿਸਟਮ ਆ ਜੀ। ਜੇ ਗੱਲ ਕਰੀਏ ਬਾਕੀ ਜਿਹੜਾ ਇਹਦਾ ਸਿਸਟਮ ਆ ਸਾਰਾ, ਇਹ ਇੱਕ ਕੋਡ ਪੇਮੈਂਟ ਮਤਲਬ ਕਹਿ ਦਿੰਦੇ ਆ ਅਸੀਂ। ਪਹਿਲਾਂ ਕੋਡ ਖੁੱਲਦਾ ਤੇ ਤੁਹਾਡੇ ਖਾਤੇ ਨਾਲ ਪੇਮੈਂਟ ਜੋੜ ਦਿੱਤੀ ਜਾਂਦੀ ਆ ਦੁੱਧ ਦੀ। ਮੰਨ ਲਓ ਜੋ ਵੀ ਜਿਵੇਂ ਹੁਣ ਵੀਰ ਨੇ ਦੁੱਧ ਪਾਉਣਾ ਹੈਗਾ, ਇਹ ਦੁੱਧ ਦੀ ਆਪਾਂ ਪਰਚੀ ਕੱਢਾਂਗੇ, ਨਾਲ ਦੀ ਨਾਲ ਫੋਨ ਦੇ ਉੱਪਰ ਇਹਨਾਂ ਨੂੰ ਮੈਸੇਜ ਆਊਗਾ, ਪਰਚੀ ਲੈ ਜਾਣੀ ਆ ਲਿਜਾਓ, ਨਹੀਂ ਲੈ ਕੇ ਜਾਣੀ ਤਾਂ ਨਾ ਲੈ ਕੇ ਜਾਓ, ਹੈ ਨਾ?
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਨਾਲ ਕੀ ਹੈ ਕਿ ਪੇਮੈਂਟ ਸਿਕਿਉਰ ਆ। ਜਿਹੜਾ ਦੁੱਧ ਕੋਡ ਦੇ ਵਿੱਚ ਪੈ ਗਿਆ, 2 12 22 ਨੂੰ ਆਪਣੀ ਪੇਮੈਂਟ ਹੁੰਦੀ ਹੈ, ਉਹ ਸਿੱਧੀ ਖਾਤੇ 'ਚ ਹੀ ਚਲੀ ਜਾਂਦੀ ਹੈ ਜੀ।
ਠੀਕ ਹੈ ਜੀ। ਤੇ ਕੋਈ ਪੈਸਾ ਡੁੱਬਣ ਦਾ ਕੋਈ ਖਤਰਾ?
ਆਪਾਂ 2016 ਤੋਂ ਇਸ ਸਿਸਟਮ ਦੇ ਨਾਲ ਜੁੜੇ ਹੋਏ ਹੈਗੇ।
ਠੀਕ ਹੈ ਜੀ।
ਇਕੱਲਾ ਮੈਂ ਨਹੀਂ ਜੁੜਿਆ, ਮੇਰੇ ਜਿੰਨੇ ਅਸੀਂ ਰਿਸ਼ਤੇਦਾਰ ਨੇ ਸਾਡੇ ਸਾਰੇ, ਜਦੋਂ ਸਾਨੂੰ ਸਿਸਟਮ ਇਹ ਚੰਗਾ ਲੱਗਿਆ ਨਾ ਵੀਰੇ, ਤਾਂ ਅਸੀਂ ਉਹ ਸਾਰੇ ਰਿਸ਼ਤੇਦਾਰ ਵੀ ਅਸੀਂ ਇਸ ਸਿਸਟਮ ਨਾਲ ਹੀ ਜੋੜਤੇ।
ਠੀਕ ਹੈ ਜੀ। ਅੱਛਾ ਜੀ।
ਜਿਵੇਂ ਮੇਰਾ ਸਹੁਰਾ ਪਰਿਵਾਰ ਤੇ ਛੋਟੀ ਭੈਣ, ਉਹਨਾਂ ਦਾ ਪਰਿਵਾਰ ਵੀ ਇਸੇ ਮਤਲਬ ਆਪਾਂ ਸਿਸਟਮ ਨਾਲ ਜੋੜਤਾ।
ਠੀਕ ਹੈ ਜੀ।
ਤੇ ਮੇਰੇ ਸਾਢੂ ਸਾਹਿਬ, ਠੀਕ ਹੈ ਨਾ, ਇੱਕ ਆਪਣਾ ਮਿੱਤਰ ਹੈਗਾ, ਉਹਨੂੰ ਵੀ ਆਪਾਂ ਇਸੇ ਸਿਸਟਮ ਦੇ ਨਾਲ ਹੀ ਜੋੜਿਆ। ਤੇ ਇਹਦੇ ਨਾਲ ਕੀ ਹੋਇਆ ਨਾ ਬਾਈ, ਬੇਰੁਜ਼ਗਾਰੀ ਵੀ ਖਤਮ ਹੋਈ।
ਠੀਕ ਹੈ ਜੀ।
ਮਤਲਬ ਉਹਨਾਂ ਬੰਦਿਆਂ ਨੇ ਕਈ ਨਾਲ ਹੋਰ ਧੰਦੇ ਵੀ ਚਲਾ ਲਏ, ਜਿਵੇਂ ਕਰਿਆਨੇ ਦਾ, ਕਿਸੇ ਨੇ ਨਾਲ ਹੋਰ ਸੈਟਿੰਗ ਕਰਕੇ ਨਾ, ਮਤਲਬ ਵਧੀਆ ਕਮਾਈ ਕਰ ਰਹੇ ਨੇ।
ਠੀਕ ਹੈ ਜੀ। ਤੇ ਇੱਕ ਕੋਈ ਫਾਇਦੇ ਕੀ ਨੇ ਬਾਣੀ ਡੈਅਰੀ ਦੇ? ਜਿਵੇਂ ਪ੍ਰਾਈਵੇਟ ਡੈਅਰੀ ਦੇ ਵਿੱਚ ਆਪਾਂ ਨੂੰ ਕੋਈ ਲਾਭ ਕਿਹੜਾ ਨਹੀਂ ਹੁੰਦਾ ਤੇ ਬਾਣੀ ਦੇ ਵਿੱਚ ਕਿਹੜਾ ਆਪਾਂ ਨੂੰ ਲਾਭ ਮਿਲਦਾ ਇਹਦੇ ਵਿੱਚ?
ਪਹਿਲਾ ਫਾਇਦਾ ਤਾਂ ਇਹ ਹੈਗਾ, ਜਿਵੇਂ ਕਿ ਆਪਣੇ ਐਗਰੀਮੈਨ ਰਿਪੋਰਟ ਪਿਆ ਵੀਰੇ, ਆਇਓ ਮਾੜਾ ਜਿਹਾ ਤੁਹਾਨੂੰ ਦਿਖਾਈਏ। ਇਹ ਆਈਟਮ ਹੈ, ਇਹ ਸਾਰੀਆਂ ਕੋਡ ਦੇ ਵਿੱਚੋਂ ਕੱਟੀ ਜਾਂਦੀਆਂ ਆਈਟਮਾਂ। 35 ਆਈਟਮਾਂ ਨੇ ਲਗਭਗ ਆਪਣੀਆਂ ਜਿਹੜੀਆਂ ਕੋਡ ਦੇ ਵਿੱਚੋਂ ਕੱਟੀਆਂ ਜਾਂਦੀਆਂ ਨੇ।
ਠੀਕ ਹੈ ਜੀ। ਅੱਛਾ ਜੀ।
ਜਿਵੇਂ ਕਿ ਇਹ ਆਈਟਮ ਹੋ ਗਈ, ਇੱਕ ਆਹ ਆਈਟਮ ਹੈ, CMT kit ਕਹਿ ਦਿੰਦੇ ਹਾਂ ਅਸੀਂ ਇਹਨੂੰ।
ਠੀਕ ਹੈ ਜੀ। ਹਾਂਜੀ। ਹਾਂਜੀ।
ਕੋਈ ਨਾ, CMT kit ਹੈ ਜਿਹੜੀ ਮੈਸਟਾਈਟਸ ਵਾਸਤੇ ਆ।
ਅੱਛਾ ਜੀ।
ਤੁਹਾਨੂੰ ਇਹ ਕਿਸੇ ਡਾਕਟਰ ਕੋਲੋਂ ਨਹੀਂ ਮਿਲਣੀ, ਕਿਉਂਕਿ ਜੇ ਡਾਕਟਰਾਂ ਨੇ ਇਹ ਫਾਰਮੂਲਾ ਆਮ ਹੱਥਾਂ ਦੇ ਵਿੱਚ ਲਿਆਦਾ ਤਾਂ ਉਹਨਾਂ ਦੀ ਜਿਹੜਾ ਆਮਦਨ ਦਾ ਜਰੀਆ ਖਤਮ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਸਟਾਈਟਸ ਕਿੱਟ ਕੀ ਹੈਗੀ, ਪਸ਼ੂ ਨੂੰ ਅੱਜ ਕੋਈ ਬਿਮਾਰੀ ਆਉਂਦੀ ਆ, ਅਸੀਂ CMT kit ਨਾਲ ਨਾਲ ਹੁੰਦੇ ਇਹ ਸਿਸਟਮ ਨਾਲ ਇੱਥੇ ਹੀ ਸੈਂਪਲ ਲਾ ਦਿੰਦੇ ਆ।
ਠੀਕ ਹੈ ਜੀ।
ਉਹਦੇ ਨਾਲ ਕੀ ਹੈਗਾ, ਕਸਟਮਰ ਹੈ ਜਾਂ ਆਪਣਾ ਦੁੱਧ ਉਤਪਾਦਕ ਵੀਰ ਨੇ, ਉਹ ਅਵੇਅਰ ਹੋ ਜਾਂਦੇ ਨੇ ਪਹਿਲਾਂ, ਸਮੇਂ ਤੋਂ ਪਹਿਲਾਂ, ਤਾਂ ਕਿ ਪਸ਼ੂਆਂ ਦੇ ਥਣ ਵਗੈਰਾ ਅੱਗੇ ਖਰਾਬ ਨਾ ਹੋਣ, ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਗੱਲ ਕਰ ਲਈਏ ਅੱਗੇ, ਆਪਣੀ ਫੀਡ ਆ ਰਹੀ ਹੈ ਜੀ ਆਹ ਵਾਲੀ, ਜਿਹਦੀ ਤੇ ਪਹਿਲਾਂ ਵੀ ਇੱਕ ਦੋ ਵੀਡੀਓ ਬਣੀਆਂ ਹੋਈਆਂ ਨੇ, ਜੀਕਾ ਪ੍ਰੋਜੈਕਟ।
ਆ ਪ੍ਰੋਜੈਕਟ।
ਬਹੁਤ ਵਧੀਆ ਗੱਲਬਾਤ ਹੈ ਵੀਰੇ।
ਠੀਕ ਹੈ ਜੀ।
ਇਹ ਆਪਾਂ ਨੂੰ ਵਿਦ ਸਬਸਿਡੀ ਫੀਡ ਆ ਰਹੀ ਹੈ।
ਅੱਛਾ ਜੀ।
60 ਕਿਲੋ ਫੀਡ ਆਪਾਂ ਨੂੰ 800-900 ਰੁਪਏ ਦੇ ਵਿੱਚ ਪੈ ਰਹੀ ਹੈ। 465 ਰੁਪਏ ਦਾ ਗੱਟਾ 30 ਕਿਲੋ ਦਾ।
ਠੀਕ ਹੈ ਜੀ।
ਜੇ ਆਪਾਂ ਇਹਦੀ ਗੱਲ ਕਰੀਏ ਕਲੋਜ਼ ਅਪ ਫੀਡ ਦੀ, ਵੈਸੇ 2000 2100 ਤੋਂ ਸਟਾਰਟਿੰਗ ਹੈਗੀ।
ਹਾਂਜੀ ਹਾਂਜੀ, ਹੈਗੀ ਆ।
ਇਹਦੇ ਵਿੱਚ ਇੱਕ ਤੁਹਾਡਾ ਆਧਾਰ ਕਾਰਡ ਲੈ ਕੇ, ਇਹਦਾ ਡਿਪਾਰਟਮੈਂਟ ਅੱਡ ਹੈਗਾ ਵੈਸੇ, ਚੱਲ ਡੇਅਰੀ ਦਾ ਹੀ ਰਿਹਾ।
ਅੱਛਾ ਜੀ। ਠੀਕ ਹੈ ਜੀ।
ਤੇ ਇਹਦਾ ਪ੍ਰੋਜੈਕਟ ਹੈ ਇੱਕ, ਇਹਦਾ ਸਿਸਟਮ ਅੱਡ ਬਣਿਆ ਹੋਇਆ। ਤੁਹਾਡਾ ਆਧਾਰ ਕਾਰਡ ਪਹਿਲਾਂ ਰਜਿਸਟਰਡ ਹੁੰਦਾ ਹੈਗਾ।
ਠੀਕ ਹੈ ਜੀ।
ਆਧਾਰ ਕਾਰਡ ਰਜਿਸਟਰ ਹੋਣ ਤੋਂ ਬਾਅਦ ਤੁਹਾਨੂੰ ਇਹ ਸਕੀਮ ਮਿਲ ਜਾਂਦੀ ਹੈ।
ਹਾਂਜੀ।
ਇਹ ਸੂਣ ਤੋਂ ਪਹਿਲਾਂ ਪੈਂਦੀ ਹੈ।
ਠੀਕ ਹੈ ਜੀ।
ਕਲੋਜ਼ ਅਪ ਇੱਕ ਮਹੀਨਾ ਪਹਿਲਾਂ ਪੈਂਦੀ ਆ।
ਅੱਛਾ ਜੀ।
ਮਤਲਬ ਬਹੁਤ ਹੀ ਵਧੀਆ ਕੁਆਲਿਟੀ ਦੀ ਫੀਡ ਆ ਗਈ, ਬਾਹਰ ਵੀ ਪਈ ਆਪਣੇ ਕੋਲੇ। ਆਹ ਦੇਖੋ, ਤੁਸੀਂ ਦਿਖਾ ਸਕਦੇ ਹੋ ਸਾਰੀ ਬਾਣੀ ਫੀਡ ਡਾਇਮੰਡ।
ਠੀਕ ਹੈ ਜੀ।
ਜਿਹੜੇ ਪਸ਼ੂਆਂ ਦਾ ਮੈਂ ਇਹ ਕਹਿਣਾ ਵੀ ਜਿਹੜੇ ਵੀਰਾਂ ਦੇ ਪਸ਼ੂਆਂ ਦੇ SNF ਜਾਂ ਫੈਟ ਘੱਟ ਆਉਂਦੀ ਹੈ, ਤੁਹਾਡੇ ਪਿੰਡ 'ਚ ਬਾਣੀ ਫੀਡ ਆ ਤਾਂ ਵੀਰ ਬਣ ਕੇ ਇਹ ਵਰਤੋ।
ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ? ਰਿਜ਼ਲਟ ਬਾ ਕਮਾਲ ਆ, ਧਮਾਕੇਦਾਰ ਹੈਗਾ। 1 ਕਿਲੋ ਇਹਦੇ ਨਾਲ ਮਿਨਰਲ ਮਿਕਸਚਰ ਹੈਗਾ।
ਇਹ ਸਾਰਾ ਬਾਣੀ ਦਾ ਪ੍ਰੋਜੈਕਟ ਹੀ ਹੈ ਜੀ ਆਪਣਾ।
ਹਾਂ ਜੀ, ਬਾਣੀ ਦਾ 1 ਕਿਲੋ ਇਹਦੇ ਵਿੱਚ ਨਾ ਪੈਕਟ ਮਿਨਰਲ ਮਿਕਸਚਰ ਦਾ ਆਉਂਦਾ ਹੈ। ਅੱਧਾ ਅੱਧਾ ਚਮਚਾ ਤੁਸੀਂ ਸਵੇਰ ਸ਼ਾਮ ਪਾਈ ਚੱਲੋ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ? ਬਹੁਤ ਹੀ ਸੋਹਣਾ ਰਿਜ਼ਲਟ ਹੈ ਵੀਰੇ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ।
35 ਆਈਟਮਾਂ ਨੇ, ਬਾਕੀ ਉਹ ਆਪਾਂ ਲਿਸਟ ਵੀ ਦੇ ਦਾਂਗੇ। ਹੋਰ ਵੀ ਜਿਹੜੇ ਇਹਦੇ ਪ੍ਰੋਡਕਟ ਆਉਂਦੇ ਨੇਗੇ।
ਅੱਛਾ ਜੀ। ਠੀਕ ਹੈ ਜੀ।
ਮਤਲਬ ਕੀ ਹੈ, ਜਿਹੜੀ ਵਿਚੋਲੀਆ ਸਿਸਟਮ ਇਹਨਾਂ ਨੇ ਖਤਮ ਕਰਤਾ।
ਵੀ ਸਿੱਧਾ ਗਾਹਕ ਦੇ ਖਾਤੇ 'ਚ ਹੀ ਪੈਸੇ ਜਾਂਦੇ ਨਾ ਵੀ।
ਹਾਂ, ਸਿੱਧਾ ਗਾਹਕ ਦੇ ਖਾਤੇ 'ਚ ਰੁਪਈਏ ਦੇ ਗਾਹਕ ਤੱਕ ਸਿੱਧਾ ਸਮਾਨ। ਜਿਵੇਂ ਮੰਨ ਲਓ ਇਹ ਬੈਗ 1550 ਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹਨੂੰ ਜੇ ਮੈਂ ਵੇਚਣਾ ਹੋਵੇ 1700 ਤੱਕ ਵੀ ਸੇਲ ਕਰ ਸਕਦਾ।
ਠੀਕ ਹੈ ਜੀ।
ਠੀਕ ਹੈ ਨਾ? ਜੇ ਮੰਨ ਲਓ ਤੁਸੀਂ ਮੇਰੇ ਵਿਸ਼ਵਾਸ ਤੇ ਲੈ ਕੇ ਜਾਓਗੇ ਨਾ, ਤੁਸੀਂ 1700 ਦਾ ਵੀ ਲੈ ਗਏ, ਤੁਸੀਂ ਕਹੋਗੇ ਵੀ ਮਨਜੀਤ ਨੇ 1700 ਦਾ ਬੈਗ ਦੇਤਾ, ਇਹੀ ਕਹੋਗੇ ਨਾ?
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਜਿਹੜੀ ਅਸਲ ਕੀਮਤ ਹੈ ਜੀ 1550 ਰੁਪਏ ਹੈਗੀ।
ਠੀਕ ਹੈ ਜੀ।
ਤੁਹਾਡੇ ਕੋਲ ਇਹਦਾ ਵਿਦ ਪ੍ਰੂਫ, ਤੁਹਾਡੇ ਕੋਲੇ ਬਾਣੀ ਐਪ ਦੇ ਉੱਪਰ ਇਹਦਾ ਮੈਸੇਜ ਵੀ ਆਊਗਾ ਵੀ ਤੁਹਾਡਾ ਬੈਗ ਹੈ ਜਿਹੜਾ ਨਾ ਉਹ 1550 ਦਾ ਕੱਟਿਆ ਗਿਆ।
ਠੀਕ ਹੈ ਜੀ। ਵੀ ਇੰਨੇ ਦਾ ਕੋਡ 'ਚੋਂ ਹੀ ਕੱਟੇ ਜਾਣਗੇ ਪੇਮੈਂਟ।
ਹਾਂ, ਜਿਹੜੀਆਂ ਬਾਕੀ ਫੀਡਾਂ ਹੁੰਦੀਆਂ ਨੇ, ਕਹਿਣ ਤੋਂ ਭਾਵ ਮਗਰੋਂ ਆਪਾਂ ਨੂੰ ਪਤਾ ਹੀ ਨਹੀਂ ਵੀ ਕੀ ਰੇਟ ਹੁੰਦੀਆਂ ਨੇ, ਤੇ ਉਹ ਮਤਲਬ ਲੋਕਾਂ ਨੂੰ ਗੁੰਮਰਾਹ ਕੁੰਨ ਕਰਨਾ ਹੁੰਦਾ ਹੈਗਾ।
ਹੂੰ। ਠੀਕ ਹੈ ਜੀ। ਠੀਕ, ਇਹ ਬਾਣੀ ਦਾ ਸਾਰਾ ਕੁਝ ਆਪਦਾ ਤਿਆਰ ਕਰਿਆ ਹੋਇਆ ਪ੍ਰੋਜੈਕਟ ਆ ਗਿਆ।
ਹਾਂ, ਵਧੀਆ ਸਿਸਟਮ ਆ ਵੀਰੇ। ਮੈਂ ਇਹੀ ਕਹਿਣਾ ਜਿਨ੍ਹਾਂ ਦੇ ਫੈਟ SNF ਕਈ ਵਾਰ ਘੱਟ ਆਉਂਦੀ ਹੈ ਨਾ, ਇੱਕ ਵਾਰੀ ਇਹਦਾ ਟਰਾਇਲ ਕਰੋ।
ਠੀਕ ਹੈ ਜੀ।
ਇਹ ਐ ਨਹੀਂ ਹੈਗਾ ਵੀ ਇੱਕ ਬੈਗ ਨਾਲ ਹੀ, ਘੱਟੋ ਘੱਟ 2-3 ਬੈਗ ਤੁਸੀਂ ਇਹਦੇ ਵਰਤੋ, ਇੱਕ ਪਸ਼ੂ ਦੇ ਉੱਪਰ ਟਰਾਇਲ ਲਾਓ, ਬਹੁਤ ਹੀ ਸੋਹਣੇ ਧਮਾਕੇਦਾਰ ਰਿਜ਼ਲਟ ਆਉਣੇ ਹੈਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ। ਇਹ ਆ ਗਈ ਜੀ ਬਾਣੀ ਦੀ ਫੀਡ ਤੇ ਦੂਸਰੀ ਆ ਗਈ ਚੀਕਾ ਦੀ।
ਹੋਰ ਵੀਰੇ ਕੀ ਹਾਲ ਹੈ? ਵੀਰੇ ਆਪਣਾ ਹੀ ਛੱਡਾਂਗੇ ਆਪਾਂ ਨੂੰ ਵੀ।
ਲਓ ਜੀ, ਆਪਾਂ ਚੱਲਦੇ ਹਾਂ ਹੁਣ ਘਰੇ। ਦੁੱਧ ਆਪਾਂ ਪਾਤਾ ਡੈਰੀ 'ਚ ਤੇ ਹੁਣ ਚੱਲਦੇ ਆਪਾਂ ਘਰੇ, ਤੇ ਘਰੇ ਜਾ ਕੇ ਪੁੱਛ ਕੇ ਆਵਾਂਗੇ ਬੰਦੇ। ਕੱਲ ਨੂੰ ਕਰਨੀ ਆ ਸਪਰੇਅ ਤੇ ਉਹਦੇ ਲਈ ਤਿੰਨ ਬੰਦੇ ਪੁੱਛਾਂਗੇ ਬੇੜੀ ਵਾਲੇ, ਤੇ ਮਿਲਦੇ ਜੀ ਤੁਹਾਨੂੰ ਘਰੇ ਜਾ ਕੇ। ਆ ਜਾਓ।